ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਖ ਸਾਮਰਾਜ ਦੇ ਇੱਕ ਬਹੁਤ ਹੀ ਮਹਾਨ ਜਰਨੈਲ ਬਾਰੇ, Hari Singh Nalwa।
ਹਾਂਜੀ।
ਸਾਡੇ ਕੋਲ ਨਾ ਕੁਝ ਲੇਖ ਤੇ ਹੋਰ ਜਾਣਕਾਰੀ ਹੈਗੀ ਹੈ ਉਹਨਾਂ ਦੇ ਜੀਵਨ, ਉਹਨਾਂ ਦੀਆਂ ਲੜਾਈਆਂ ਤੇ ਜਿਹੜਾ ਉਹਨਾਂ ਨੇ ਰਾਜ ਪ੍ਰਬੰਧ ਚਲਾਇਆ ਉਹਦੇ ਬਾਰੇ।
ਬਿਲਕੁਲ।
ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਜ਼ਰਾ ਡੂੰਘਾਈ ਨਾਲ ਸਮਝੀਏ।
ਹਾਂਜੀ, ਦੇਖੋ, ਸਾਡਾ ਮਕਸਦ ਇਹੀ ਹੈ ਕਿ Hari Singh Nalwa ਦਾ ਜਿਹੜਾ ਬਹੁਪੱਖੀ ਕਿਰਦਾਰ ਸੀ ਨਾ, ਉਹਨੂੰ ਸਮਝੀਏ। ਮਤਲਬ ਉਹ ਇੱਕ ਯੋਧਾ ਤਾਂ ਹੈ ਹੀ ਸੀ, ਪਰ ਨਾਲੇ ਇੱਕ ਕਾਬਲ ਪ੍ਰਬੰਧਕ, ਇੱਕ ਨਿਰਮਾਤਾ, ਜਿਨ੍ਹਾਂ ਨੇ ਸਿੱਖ ਰਾਜ ਦੀਆਂ ਹੱਦਾਂ ਐ ਖੈਬਰ ਦਰਰੇ ਤੱਕ ਪਹੁੰਚਾ ਦਿੱਤੀਆਂ ਸਨ।
ਹਾਂ, ਤੇ ਸ਼ੁਰੂਆਤ ਵੀ ਦੇਖੋ ਕਿੰਨੀ ਦਿਲਚਸਪ ਹੈ। 1791 ਚ ਜਨਮ ਹੋਇਆ ਗੁਜਰਾਂਵਾਲਾ 'ਚ,
ਜਿਹੜਾ ਹੁਣ ਪਾਕਿਸਤਾਨ 'ਚ।
ਹਾਂਜੀ, ਤੇ ਸਿਰਫ 7 ਸਾਲ ਦੇ ਸਨ ਜਦੋਂ ਪਿਤਾ ਜੀ ਗੁਜ਼ਰ ਗਏ। ਪਰ ਛੋਟੀ ਉਮਰੇ ਹੀ ਮਤਲਬ ਘੋੜਸਵਾਰੀ, ਤਲਵਾਰਬਾਜ਼ੀ ਹਾਂ, ਤੇ ਨਾਲੇ ਫਾਰਸੀ ਤੇ ਗੁਰਮੁਖੀ ਦੀ ਪੜ੍ਹਾਈ ਵੀ ਕੀਤੀ।
ਸਭ ਸਿੱਖ ਲਿਆ।
ਇੱਕ ਤਰ੍ਹਾਂ ਨਾਲ ਸੰਤ ਸਿਪਾਹੀ ਵਾਲੀ ਗੱਲ ਹੋ ਗਈ।
ਬਿਲਕੁਲ। ਤੇ ਫਿਰ ਜਿਹੜੀ ਉਹ ਘਟਨਾ ਹੋਈ ਸਿਰਫ 12 ਸਾਲ ਦੀ ਉਮਰ 'ਚ, ਜਦੋਂ ਇੱਕ ਜ਼ਮੀਨ ਦੇ ਮਸਲੇ 'ਚ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਗਏ।
ਅੱਛਾ।
ਉੱਥੇ ਜਿਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ, ਜਿਹੜੀ ਸੂਝ-ਬੂਝ ਦਿਖਾਈ, ਉਸ ਨਾਲ ਮਹਾਰਾਜਾ ਬਹੁਤ ਪ੍ਰਭਾਵਿਤ ਹੋਏ।
ਉੱਥੋਂ ਹੀ ਸ਼ੁਰੂਆਤ ਹੋਈ। ਤੇ ਉਹ ਨਲਵਾ ਨਾਂ ਵਾਲਾ ਕਿੱਸਾ, ਉਹ ਕਿਵੇਂ ਮਸ਼ਹੂਰ ਹੋਇਆ?
ਹਾਂ, ਉਹ ਵੀ ਬੜਾ ਮਸ਼ਹੂਰ ਹੈ। ਕਹਿੰਦੇ ਨੇ ਜਵਾਨੀ ਵੇਲੇ ਸ਼ਿਕਾਰ ਤੇ ਗਏ ਸੀ।
ਹਾਂਜੀ।
ਤੇ ਬਿਨਾਂ ਹਥਿਆਰ ਤੋਂ ਇੱਕ ਸ਼ੇਰ, ਕਈ ਲੋਕ ਚੀਤਾ ਵੀ ਕਹਿੰਦੇ ਨੇ, ਉਹਨੂੰ ਮਾਰ ਮੁਕਾਇਆ।
ਅੱਛਾ, ਨਿਹੱਥੇ?
ਹਾਂਜੀ, ਨਿਹੱਥੇ। ਤੇ ਮਹਾਰਾਜਾ ਨੇ ਉਹਨਾਂ ਨੇ ਮਹਾਭਾਰਤ ਦੇ ਰਾਜਾ ਨਲ ਨਾਲ ਤੁਲਨਾ ਕਰ ਦਿੱਤੀ।
ਵਾਹ ਮੇਰੇ ਰਾਜਾ ਨਲ, ਇਸ ਤਰ੍ਹਾਂ?
ਹਾਂ, ਕੁਝ ਇਸ ਤਰ੍ਹਾਂ। ਤੇ ਉਦੋਂ ਤੋਂ ਹੀ ਉਹ ਨਲਵਾ ਕਰਕੇ ਜਾਣੇ ਜਾਣ ਲੱਗੇ। ਇਹ ਉਹਨਾਂ ਦੀ ਬਹਾਦਰੀ ਦਾ ਮਤਲਬ ਇੱਕ ਪੱਕਾ ਨਿਸ਼ਾਨ ਬਣ ਗਿਆ।
ਫਿਰ 1804 ਦੇ ਆਸ-ਪਾਸ ਉਹ ਫੌਜ ਸ਼ਾਮਿਲ ਹੋ ਗਏ।
ਜੀ, ਤੇ ਬਹੁਤ ਜਲਦੀ ਤਰੱਕੀਆਂ ਕੀਤੀਆਂ। ਉਹਨਾਂ ਦੀ ਕਾਬਲੀਅਤ ਹੀ ਐਸੀ ਸੀ।
ਤੇ ਜਿੱਤਾਂ ਦੀ ਲਿਸਟ ਤਾਂ ਬਹੁਤ ਲੰਬੀ ਹੈ। 1807 ਚ ਕਸੂਰ, ਫਿਰ ਸਿਆਲਕੋਟ, ਅਟਕ ਦੀ ਲੜਾਈ।
1813 ਚ।
ਹਾਂਜੀ।
ਫਿਰ ਮੁਲਤਾਨ 1818, ਕਸ਼ਮੀਰ 1819, ਪਿਸ਼ਾਵਰ 1834।
ਤੇ ਖਾਸ ਕਰਕੇ ਜਮਰੌਦ ਕੀ ਲੜਾਈ 1837 ਵਾਲੀ।
ਹਾਂ, ਉਹ ਬਹੁਤ ਅਹਿਮ ਸੀ। ਦੇਖੋ, ਖੈਬਰ ਦਰਰੇ ਦੀ ਰਾਖੀ ਕਰ ਰਹੇ ਸੀ ਉਹ। ਉੱਥੇ ਸਖਤ ਜ਼ਖਮੀ ਹੋਏ ਤੇ ਸ਼ਹੀਦੀ ਪਾ ਗਏ। ਪਰ ਉਹਨਾਂ ਦੀ ਸ਼ਹਾਦਤ ਨੇ ਅਫਗਾਨ ਹਮਲਿਆਂ ਨੂੰ ਰੋਕ ਦਿੱਤਾ ਸੀ। ਉਹਨਾਂ ਨੇ ਸਰਹੱਦ ਨੂੰ ਉਸ ਨਾਜ਼ੁਕ ਪੁਆਇੰਟ ਤੱਕ ਵਧਾਇਆ ਤੇ ਮਜ਼ਬੂਤ ਕੀਤਾ ਸੀ।
ਪਰ ਗੱਲ ਸਿਰਫ ਲੜਾਈਆਂ ਦੀ ਨਹੀਂ ਹੈ ਨਾ। ਪ੍ਰਸ਼ਾਸਕ ਦੇ ਤੌਰ ਤੇ ਵੀ ਉਹਨਾਂ ਦਾ ਕੰਮ ਬਹੁਤ ਵੱਡਾ ਸੀ, ਜਿਵੇਂ ਕਸ਼ਮੀਰ, ਹਜ਼ਾਰਾ, ਪਿਸ਼ਾਵਰ ਦੇ ਗਵਰਨਰ ਰਹੇ।
ਬਿਲਕੁਲ। ਤੇ ਇਹ ਸੌਖੇ ਇਲਾਕੇ ਨਹੀਂ ਸਨ।
ਉੱਥੇ ਅਮਨ ਕਾਨੂੰਨ ਬਣਾਉਣਾ, ਲੋਕਾਂ ਦਾ ਭਰੋਸਾ ਜਿੱਤਣਾ, ਇਹ ਉਹਨਾਂ ਦੀ ਪ੍ਰਸ਼ਾਸਨਿਕ ਕਲਾ ਸੀ।
ਤੇ ਆਰਥਿਕ ਪੱਖੋਂ ਵੀ ਕੰਮ ਕੀਤਾ?
ਬਹੁਤ। ਦੇਖੋ, ਕਸ਼ਮੀਰ ਤੇ ਪਿਸ਼ਾਵਰ 'ਚ ਟਕਸਾਲਾਂ ਸ਼ੁਰੂ ਕੀਤੀਆਂ, ਆਪਣਾ ਸਿੱਕਾ ਚਲਾਇਆ ਜਿਹਨੂੰ ਹਰੀ ਸਿੰਘੀ ਕਿਹਾ ਜਾਂਦਾ ਸੀ।
ਅੱਛਾ, ਹਰੀ ਸਿੰਘੀ ਸਿੱਕਾ।
ਹਾਂਜੀ, ਤੇ 1822 'ਚ ਹਰੀਪੁਰ ਸ਼ਹਿਰ ਵਸਾਇਆ। ਇਹ ਹਜ਼ਾਰਾ ਇਲਾਕੇ ਦਾ ਪਹਿਲਾ ਸ਼ਹਿਰ ਸੀ ਜਿਹੜਾ ਪੂਰੀ ਪਲੈਨਿੰਗ ਨਾਲ ਵਸਾਇਆ ਗਿਆ। ਪਾਣੀ ਦਾ ਨਿਕਾਸ, ਬਾਜ਼ਾਰ, ਸਭ ਕੁਝ।
ਮਤਲਬ ਸਿਰਫ ਜਿੱਤਣਾ ਨਹੀਂ, ਉਸ ਇਲਾਕੇ ਨੂੰ ਸੰਵਾਰਨਾ ਵੀ। ਤੇ ਉਹ ਜਿਹੜੀਆਂ ਇਮਾਰਤਾਂ ਬਣਵਾਈਆਂ, ਉਹਨਾਂ ਦਾ ਕੀ ਜ਼ਿਕਰ ਹੈ?
ਹਾਂ, ਉਹ ਵੀ ਬਹੁਤ ਨੇ। ਕਹਿੰਦੇ ਨੇ ਕੋਈ 56 ਦੇ ਕਰੀਬ ਇਮਾਰਤਾਂ ਬਣਵਾਈਆਂ, ਕਿਲੇ ਬਣਵਾਏ, ਜਿਵੇਂ ਜ਼ਮਰੋਦ ਵਾਲਾ ਮਜ਼ਬੂਤ ਕਿਲਾ, ਫਤਿਹਗੜ੍ਹ।
ਪਿਸ਼ਾਵਰ ਦਾ ਬਾਲਾ ਹਿਸਾਰ ਵੀ।
ਹਾਂ, ਉਹਦੀ ਮੁਰੰਮਤ ਤੇ ਮੁੜ ਉਸਾਰੀ ਕਰਵਾਈ। ਫਿਰ ਗੁਰਦੁਆਰੇ, ਜਿਵੇਂ ਪੰਜਾ ਸਾਹਿਬ ਦਾ ਮੌਜੂਦਾ ਸਰੂਪ, ਨਾਲ ਹੀ ਮੰਦਿਰ, ਮਸਜਿਦਾਂ ਵੀ।
ਤੇ ਅਕਾਲ ਤਖਤ ਸਾਹਿਬ ਦੇ ਗੁੰਬਦ ਲਈ ਸੋਨਾ ਭੇਟ ਕਰਨ ਦੀ ਗੱਲ ਵੀ ਸੁਣੀ ਹੈ।
ਜੀ ਬਿਲਕੁਲ, ਇਹ ਦੱਸਦਾ ਹੈ ਕਿ ਉਹ ਧਾਰਮਿਕ ਤੌਰ ਤੇ ਵੀ ਕਿੰਨੇ ਸਮਰਪਿਤ ਸਨ।
ਤੇ ਇੱਕ ਹੋਰ ਗੱਲ, 1831 ਵਿੱਚ ਉਹ ਅੰਗਰੇਜ਼ ਗਵਰਨਰ ਜਨਰਲ ਕੋਲ ਵੀ ਗਏ ਸੀ।
ਹਾਂ, ਇੱਕ ਡਿਪਲੋਮੈਟਿਕ ਮਿਸ਼ਨ ਲੈ ਕੇ ਗਏ ਸੀ ਲਾਰਡ ਬੈਂਟਿਕ ਕੋਲ। ਮਤਲਬ ਉਹਨਾਂ ਨੂੰ ਕੂਟਨੀਤੀ ਦੀ ਵੀ ਸਮਝ ਸੀ।
ਵਾਕਈ।
ਤੇ ਉਹਨਾਂ ਦਾ ਰੋਬ ਐਸਾ ਸੀ, ਖਾਸ ਕਰਕੇ ਸਰਹੱਦੀ ਇਲਾਕਿਆਂ 'ਚ, ਕਿ ਮਾਵਾਂ ਆਪਣੇ ਬੱਚਿਆਂ ਨੂੰ ਡਰਾਉਣ ਲਈ ਕਹਿੰਦੀਆਂ ਸਨ, "ਚੁੱਪ ਕਰ ਜਾ ਹਰੀਆ ਰਾਗਲੇ।"
ਅੱਛਾ, <laughs> ਮਤਲਬ ਹਰੀ ਸਿੰਘ ਆ ਗਿਆ।
ਹਾਂ ਬਿਲਕੁਲ, ਇਹ ਉਹਨਾਂ ਦੇ ਪ੍ਰਭਾਵ ਨੂੰ ਦਰਸਾਉਂਦਾ ਹੈ, ਭਾਵੇਂ ਡਰ ਵਾਲਾ ਹੀ ਸਹੀ।
ਤੇ ਉਹਨਾਂ ਦੀ ਯਾਦ ਨੂੰ ਕਾਇਮ ਰੱਖਣ ਲਈ ਵੀ ਕੰਮ ਹੋਏ ਨੇ।
ਹਾਂਜੀ, ਜਮਰੌਦ ਕਿਲੇ ਤੇ 1892 'ਚ ਇੱਕ ਯਾਦਗਾਰ ਬਣਾਈ ਗਈ ਸੀ ਤੇ ਹੁਣ ਇਹ 2013 'ਚ ਭਾਰਤ ਸਰਕਾਰ ਨੇ ਇੱਕ ਡਾਕ ਟਿਕਟ ਵੀ ਜਾਰੀ ਕੀਤੀ ਸੀ ਉਹਨਾਂ ਦੀ ਬਰਸੀ ਤੇ। ਤੇ ਉਹਨਾਂ ਦੇ ਜਿਹੜੇ ਵੰਸ਼ਜ ਨੇ, ਉਹਨਾਂ ਨੇ ਵੀ ਇਸ ਵਿਰਾਸਤ ਨੂੰ ਅੱਗੇ ਤੋਰਿਆ।
ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ
ਤਾਂ ਦੇਖੋ, ਸੰਖੇਪ 'ਚ ਹੀ ਹੈ ਕਿ ਹਰੀ ਸਿੰਘ ਨਲਵਾ ਸਿਰਫ ਇੱਕ ਬਹਾਦਰ ਯੋਧਾ, ਇੱਕ ਜਰਨੈਲ ਹੀ ਨਹੀਂ ਸੀ। ਉਹ ਇੱਕ ਬਹੁਤ ਹੀ ਦੂਰ ਦੀ ਸੋਚਣ ਵਾਲਾ ਰਣਨੀਤੀਕਾਰ ਸੀ, ਇੱਕ ਕਮਾਲ ਦਾ ਪ੍ਰਸ਼ਾਸਕ ਸੀ ਤੇ ਇੱਕ ਮਹਾਨ ਉਸਰਈਆ ਵੀ ਸੀ, ਜਿਨੇ ਸਿੱਖ ਸਾਮਰਾਜ ਨੂੰ ਮਤਲਬ ਬਹੁਤ ਮਜ਼ਬੂਤ ਕੀਤਾ।
ਬਿਲਕੁਲ। ਉਹਨਾਂ ਦੀ ਜ਼ਿੰਦਗੀ 'ਚ ਨਾ ਫੌਜੀ ਤਾਕਤ, ਰਾਜ ਚਲਾਉਣ ਦੀ ਕਲਾ, ਸ਼ਹਿਰ ਵਸਾਉਣ ਦੀ ਯੋਜਨਾ ਤੇ ਦੂਜੇ ਰਾਜਾਂ ਨਾਲ ਗੱਲਬਾਤ ਕਰਨ ਦੀ ਸਿਆਣਪ, ਇਹ ਸਭ ਕੁਝ ਇਕੱਠਾ ਮਿਲਦਾ ਹੈ।
ਜੀ।
ਤੇ ਇਹ ਸੋਚਣ ਵਾਲੀ ਗੱਲ ਏ ਕਿ ਅੱਜ ਦੇ ਜ਼ਮਾਨੇ 'ਚ ਕੀ ਕੋਈ ਇੱਕ ਲੀਡਰ ਇੰਨੇ ਸਾਰੇ ਵੱਖ-ਵੱਖ ਖੇਤਰਾਂ ਵਿੱਚ ਇੰਨੀ ਮਹਾਰਤ ਰੱਖ ਸਕਦਾ ਹੈ? ਤੇ ਉਹਨਾਂ ਦੀ ਇਸ ਮਤਲਬ ਬਹੁਪੱਖੀ ਪਹੁੰਚ ਤੋਂ ਅੱਜ ਦੇ ਆਗੂ ਕੀ ਸਿੱਖ ਸਕਦੇ ਨੇ? ਇਹ ਇੱਕ ਸਵਾਲ ਹੈ ਜਿਹਦੇ ਬਾਰੇ ਸੋਚਿਆ ਜਾ ਸਕਦਾ ਹੈ।